ਵਾਹਿਗੁਰੂ ਜੀਓ। ਅੱਜ ਭੈਣਾਂ ਵਾਸਤੇ ਲਿਆ ਰਹੇ ਹਾਂ ਜੀ ਬੜਾ ਹੀ ਆਫ ਸੀਜ਼ਨ ਤੇ ਬਹੁਤ ਹੀ ਘੱਟ ਰੇਟ ਤੇ ਕੰਬਲ ਦੀ ਆਈਟਮ। ਜਿਹੜਾ ਤੁਸੀਂ ਕੰਬਲ ਦੇਖ ਰਹੇ ਹੋ, ਇਹ ਲਗਭਗ 6 ਕਿਲੋ ਤੋਂ ਵੀ ਵੱਧ ਵਜ਼ਨ ਦਾ ਕੰਬਲ ਹੈ ਜੀ। ਇਹ ਜਿਹੜਾ ਕੰਬਲ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਦਸੰਬਰ ਤੇ ਜਨਵਰੀ ਦੇ ਮਹੀਨੇ ਲੈਣ ਵਾਸਤੇ ਹੈ ਜੀ। ਲਗਭਗ ਇਹ ਸੋਚ ਲਓ ਵੀ ਇਹ ਕੰਬਲ ਦੀ ਕੀਮਤ ਹੈ ਜਿਹੜੀ 3500 ਤੋਂ ਲੈ ਕੇ 4000 ਰੁਪਏ ਤੱਕ ਹੈ ਜੀ। ਕੰਬਲ ਦੀ ਖੂਬਸੂਰਤੀ, ਕੰਬਲ ਦੀ ਡਿਜ਼ਾਈਨਿੰਗ ਦੇਖਣ ਯੋਗ ਹੈ ਜੀ। ਮਿਲਣਾ ਸਿਰਫ ਉਹ ਭੈਣਾਂ ਨੂੰ ਆ ਜਿਹੜੀਆਂ ਮੇਰੀਆਂ ਭੈਣਾਂ ਮੇਰਾ ਪੇਜ ਲਾਈਕ ਕਰਨਗੀਆਂ ਤੇ ਵੀਡੀਓ ਸ਼ੇਅਰ ਕਰਨਗੀਆਂ, ਉਹ ਭੈਣਾਂ ਨੂੰ ਮਿਲਣਾ ਸਿਰਫ। ਪੀਸ ਹੈਗੇ ਆ ਮੇਰੇ ਕੋਲ ਲਗਭਗ 250 ਔਰ ਇਹ ਆਫਰ ਜਿਹੜੀ ਲਾ ਰਹੇ ਆ ਸਿਰਫ 3 ਦਿਨ ਦੀ ਆ ਜੀ, ਸਿਰਫ 3 ਦਿਨ ਦੀ ਆਫਰ, 19, 20 ਤੇ 21 ਮਾਰਚ। ਕਿਉਂ ਮਿੱਲਾਂ ਨੇ 31 ਮਾਰਚ ਦਾ ਸਟਾਕ ਕਲੀਅਰ ਕਰਨਾ ਸੀਗਾ। ਅਸੀਂ ਕੰਬਲ ਬੜਾ ਹੀ ਘੱਟ ਰੇਟ ਤੇ ਖਰੀਦਿਆ ਜੀ ਔਰ ਘੱਟ ਰੇਟ ਤੇ ਹੀ ਸੇਲ ਕਰ ਦੇਣਾ ਜੀ। ਇੱਕ ਮੇਰੀ ਭੈਣ ਨੂੰ ਇੱਕ ਹੀ ਕੰਬਲ ਮਿਲੂਗਾ, ਇੱਕ ਹੀ ਪੀਸ ਦਿੱਤਾ ਜਾਊਗਾ। ਜੇ ਦੋ ਭੈਣਾਂ ਆਉਣਗੀਆਂ ਤਾਂ ਦੋ ਕੰਬਲ ਦਿੱਤੇ ਜਾਣਗੇ, ਤਿੰਨ ਭੈਣਾਂ ਹੋਣਗੀਆਂ ਤਾਂ ਤਿੰਨ ਕੰਬਲ ਦਿੱਤੇ ਜਾਣਗੇ। ਮਿਲਣੇ ਉਹਨਾਂ ਨੂੰ ਆ ਜਿਨ੍ਹਾਂ ਨੇ Jassi di hatti ਦਾ ਪੇਜ ਲਾਈਕ ਕਰਨਾ, ਵੀਡੀਓ ਸ਼ੇਅਰ ਕਰਨੀ ਆ ਤੇ ਅੱਗੇ ਰਿਸ਼ਤੇਦਾਰਾਂ ਨੂੰ ਇਹਦਾ ਲਿੰਕ ਭੇਜਣਾ ਜੀ। ਕੰਬਲ ਦੇਖੋ ਕਿੰਨਾ ਸ਼ਾਨਦਾਰ ਆ ਜੀ। ਵਾਹ ਜੀ ਵਾਹ, ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਲਿਆ ਲੈ, ਦੂਸਰਾ ਪੀਸ ਚੱਕੋ ਜੀ। ਆ ਚੱਕ ਲਓ, ਚੱਕ ਲਓ, ਸ਼ਾਬਾਸ਼। ਆ ਜਿਹੜਾ ਉਹ ਚੱਕੋ, ਆ ਨਾਲ ਦਾ, ਆ ਪਿੰਕ ਵਾਲਾ। ਮੇਰੇ ਕੋਲ ਗੋਦਾਮ 'ਚ ਲਗਭਗ ਇਹਦੀਆਂ 40 ਗੱਠਾਂ ਪਈਆਂ ਜੀ। ਦੇਖੋ ਕਿੰਨਾ ਸੁੰਦਰ ਪੀਸ ਆ ਜੀ। ਮਿਲ ਬਹੁਤ ਕੁਝ ਜਾਊਗਾ, ਪਰ ਇੰਨੇ ਸਸਤੇ ਤੇ ਇੰਨੇ ਵਧੀਆ ਕੁਆਲਿਟੀ ਦਾ ਕੰਬਲ ਕਦੀ ਨਹੀਂ ਮਿਲਣਾ। ਇੱਕ ਭੈਣ ਨੂੰ ਇੱਕ ਪੀਸ ਦਿੱਤਾ ਜਾਊਗਾ। ਇਹ ਜਿਹੜਾ ਕੰਬਲ ਹੈਗਾ ਜੀ, ਲਗਭਗ 3500 ਤੋਂ ਲੈ ਕੇ 4000 ਰੁਪਏ ਦਾ ਕੰਬਲ ਆ ਜੀ। ਪਰ ਜੱਸੀ ਵੀਰ ਦੀ ਦੁਕਾਨ ਤੋਂ ਜਿਹੜੀ ਭੈਣ ਖੁੱਲ੍ਹੇ ਪੈਸੇ ਲੈ ਕੇ ਆਊਗੀ, ਉਹਨੂੰ ਦਿੱਤਾ ਜਾਊਗਾ 1395 ਰੁਪਏ ਦਾ।
1395 ਦਾ ਉਹਨੂੰ ਮਿਲਣਾ ਜਿਹੜੀ ਮੇਰੀ ਭੈਣ ਵਧੀਆ ਵਧੀਆ ਕਮੈਂਟ ਕਰੂਗੀ, ਵੀਡੀਓ ਸ਼ੇਅਰ ਕਰੂਗੀ, Jassi di hatti ਦਾ ਪੇਜ ਲਾਈਕ ਕਰੂਗੀ। 1395 ਦਾ, ਵਜਨ ਤੋਲ ਕੇ ਲੈ ਕੇ ਜਾਇਓ। 6 ਕਿਲੋ ਤੋਂ ਪਲੱਸ ਕੰਬਲ ਹੈ ਜੀ। ਬੜੇ ਸੋਹਣੇ ਕੰਬਲ ਹੈ, ਬੜੇ ਵਧੀਆ ਕੰਬਲ ਹੈ ਜੀ। ਰੰਗ ਤਾਂ ਇੰਨੇ ਸੋਹਣੇ ਆ, ਦਿਲ ਕਰਦਾ ਵੀ ਇਹਨਾਂ ਨੂੰ ਦੇਖੀ ਹੋਈ ਜਾਵਾਂ ਜੀ। ਮਿਲ ਤਾਂ ਬਹੁਤ ਕੁਝ ਜਾਂਦਾ, ਪਰ ਇੰਨੇ ਸੁੰਦਰ ਸੁੰਦਰ ਕੰਬਲ ਨਹੀਂ ਮਿਲਨੇ। ਦੇਖੋ ਕਿੰਨੇ ਸੋਹਣੇ ਕੰਬਲ ਹੈ ਜੀ। ਲਗਭਗ 4500 ਰੁਪਏ ਵਾਲਾ ਕੰਬਲ 1395 ਰੁਪਏ ਦਾ। ਗਰੰਟੀ ਲਿਖ ਕੇ ਦਊਂਗਾ ਬਈ ਚਾਹੇ ਕਸ਼ਮੀਰ 'ਚ ਇਹਨੂੰ ਵਰਤੋਂ ਕਰ ਲਿਓ, ਪਰ ਠੰਡ ਨਹੀਂ ਲੱਗੂਗੀ। ਇੰਨਾ ਸੋਹਣਾ ਕੰਬਲ ਹੈ ਜੀ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।